ਅੱਜ ಅಪਾਰ ਬਖਸ਼ਿਸ਼ ਸਦਕਾ ਜਿਹੜਾ ਪੁਆਇੰਟ ਬਲੈਂਕ ਰੇਂਜ ਤੇ ਜਾਨਲੇਵਾ ਹਮਲਾ ਸudar Sukhbir Singh ji Badal te ਅੱਜ ਹੋਇਆ ਦਾਸ ਇਹ ਮਹਿਸੂਸ ਕਰਦਾ ਹੈ ਕਿ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਕਰਕੇ ਅੱਜ ਸudar Sukhbir Singh ji Badal ਆਪਣੀ ਸੇਵਾ ਪੂਰੀ ਕਰਕੇ ਇੱਥੋਂ ਗਏ ਆ ਨਹੀਂ ਤਾਂ ਜਿਸ ਤਰੀਕੇ ਦੇ ਹਮਲਾ ਸੀ ਬਿਲਕੁਲ ਸਾਹਮਣੇ ਖੋਲ ਕੇ 9mm ਜੋ ਮੈਨੂੰ ਦੱਸਿਆ ਗਿਆ ਹੈ ਕਿ ਪਿਸਟਲ ਦਾ ਫਾਇਰ ਹੈ ਔਰ ਤੁਸੀਂ ਸਾਰੇ ਸਮਝਦੇ ਹੋ ਕਿ 9mm ਕਿੰਨਾ ਖਤਰਨਾਕ ਪਿਸਟਲ ਮੰਨਿਆ ਜਾਂਦਾ ਔਰ ਪਾਈਂਟ ਬਲੈਂਕ ਰੇਂਜ ਤੋਂ ਇਹ ਹਮਲੇ ਤੇ ਇਹ ਗੁਰੂ ਦੀ ਬਹੁਤ ਵੱਡੀ ਕਿਰਪਾ ਬਖਸ਼ਿਸ਼ ਹੋਈ ਹੈ ਜਿੰਨਾ ਵੀ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੀਏ ਉਨਾ ਘੱਟ ਹੈ ਗੁਰੂ ਸਾਹਿਬ ਦੀ ਸੇਵਾ ਦੇਖੋ ਲੋਕ ਜਿਵੇਂ ਮਰਜੀ ਤਨਖਈਏ ਨੂੰ ਵੇਖਣ ਮਗਰ ਅਖੀਰ ਚ ਇਹ ਗੁਰੂ ਘਰ ਦੀ ਸੇਵਾ ਹੈ ਜੀ ਔਰ ਸ੍ਰੀ ਅਕਾਲ ਤਖਤ ਸਾਹਿਬ ਤਨ ਤਨ ਸ੍ਰੀ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ ਤੇ ਨਤਮਸਤਕ ਹੋ ਕੇ ਸਿੰਘ ਸਾਹਿਬਾਨਾ ਦੇ ਫਰਮਾਨ ਨੂੰ ਹੁਕਮ ਨੂੰ ਸਤਿਵਚਨ ਕਰਦੇ ਆ ਜੇ ਕੋਈ ਗੁਰੂ ਦਾ ਸੇਖ ਆਪਦੀ ਸੇਵਾ ਨਿਭਾ ਰਿਹਾ ਹੈ ਤੁਸੀਂ ਮਾਨਸਿਕ ਹਾਲਾਤ ਵੇਖ ਲੋ ਕਿ ਜੀਨੇ ਇਸ ਮੌਕੇ ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੱਕ ਬਹੁਤ ਛੋਟੀ ਜੀ ਚੀਜ਼ ਆ ਉਹਦੇ ਚ ਸ੍ਰੀ ਦਰਬਾਰ ਸਾਹਿਬ ਤੇ ਅਟੈਕ ਕੀਤਾ ਗੋਲੀ ਕਿੱਥੇ ਚਲਾਈ ਆ ਸ੍ਰੀ ਦਰਬਾਰ ਸਾਹਿਬ ਤੇ ਜਿੱਥੇ ਗੁਰੂ ਨਾਨਕ ਨਾਮ ਲੇਵਾ ਸੰਗਤ ਵੱਡੀ ਗਿਣਤੀ ਚ ਆਉਂਦੀ ਆ ਇਹ ਦੋ ਤਿੰਨ ਸਵਾਲ ਬੜੇ ਸਿੱਧੇ ਖੜੇ ਕਰਦਾ ਕੀ ਉਹ ਬੰਦਾ ਹੈ ਕੌਣ ਕਈ ਤੁਹਾਡੇ ਚੋਂ ਕਹਿ ਰਹੇ ਆ ਜੀ ਉਹ ਖਾਲਸਤਾਨੀ ਆ ਮੈਂ ਉਹਨੂੰ ਖਾਲਿਸਤਾਨੀ ਨਹੀਂ ਆਈਐਸਆਈ ਦਾ ਏਜੰਟ ਔਰ ਸੁਖੀ ਰੰਧਾਵੇ ਦਾ ਨਿਕਟਵਰਤੀ ਕਾਂਗਰਸ ਪਾਰਟੀ ਨਾਲ ਜਿਹਦਾ ਸੰਬੰਧ ਹੈ ਆ ਮੈਂ ਤੁਹਾਡੇ ਨਾਲ ਫੋਟੋਆਂ ਸਾਂਝੀਆਂ ਕਰ ਰਿਹਾ ਜਿਹੜਾ ਨਰਿੰਦਰ ਸਿੰਘ ਚੋੜਾ ਇਹਦਾ ਜਿਹੜਾ ਬ੍ਰਦਰ ਇਹਦਾ ਬ੍ਰਦਰ ਹੈ ਨਰੈਨ ਸਿੰਘ ਚੋੜੇ ਦਾ ਉਹ 24 ਘੰਟੇ ਆ ਫੋਟੋਆਂ ਨੇ ਜੀ ਸੁਖੀ ਰੰਧਾਵੇ ਨਾਲ ਸੁਖੀ ਆਪ ਇੱਕ ਫੋਟੋ ਆਹ ਆ ਚੰਨੀ ਨਾਲ ਫੋਟੋ ਆ ਫੇਰ ਚੰਨੀ ਨਾਲ ਤੇ ਸੁੱਖੀ ਦੇ ਭਰਾ ਨਾਲ ਫੋਟੋ ਆ ਚੌਥੀ ਫੋਟੋ ਸੁੱਖੀ ਰੰਧਾਵੇ ਨਾਲ ਆ ਖਲੋਤੇ ਇਹ ਮਤਲਬ ਕੀ ਸੁੱਖੀ ਰੰਧਾਵੇ ਦਾ ਇਨਰ ਸਰਕਲ ਦਾ ਬੰਦਾ ਸੁੱਖੀ ਰੰਧਾਵੇ ਦੇ ਪੇਜ ਤੋਂ ਵੀ ਨਰਿੰਦਰ ਸਿੰਘ ਚੋੜੇ ਦਾ ਆ ਮੈਂ ਸਾਂਝਾ ਕਰ ਰਿਹਾ ਇਹਦੇ ਨਾਲ ਇਹ 24 ਘੰਟੇ ਰਹਿਣ ਵਾਲੇ ਲੋਕ ਇਨਾਂ ਦੀ ਮਾਨਸਿਕਤਾ ਕੀ ਆ ਸ੍ਰੀ ਹਰਮੰਦਰ ਸਾਹਿਬ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਲੈ ਕੇ ਕਾਂਗਰਸੀਆਂ ਨੂੰ ਕੋਈ ਲੁਕੀ ਚੁਪੀ ਗੱਲ ਨਹੀਂ ਨਗਰ ਸਵਾਲ ਬੜੇ ਪੈਦਾ ਹੁੰਦੇ ਆ ਕਿ ਇਸ ਬੰਦੇ ਨੂੰ ਸ਼ੈ ਕਾਂਗਰਸ ਪਾਰਟੀ ਦੀ ਸੁੱਖੀ ਰੰਧਾਵੇ ਦੀ ਔਰ ਇਸ ਸ਼ੈ ਨੂੰ ਕਾਮਯਾਬ ਕਰਨ ਚ ਇੰਡੀਆ ਲਾਇੰਸ ਇੰਡੀਆ ਲਾਇੰਸ ਉਹਦਾ ਹੱਥ ਕਹਿੰਦੇ ਕੱਲ ਵੀ ਇੱਥੇ ਫਿਰਦਾ ਸੀ ਤੇ ਮੈਂ ਪੁੱਛਣਾ ਚਾਹੁੰਦਾ ਡੀਜੀਪੀ ਪੰਜਾਬ ਨੂੰ ਕਿ ਜਿਵੇਂ ਲਾਰੈਂਸ ਬਿਸ਼ਨੋਈ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਸਿੱਧੂ ਮੂਸੇਵਾਲੇ ਦੇ ਕੇਸ 'ਚ ਤੁਸੀਂ ਸੁੱਤੇ ਪਏ ਸੀ ਜਿਵੇਂ ਕਬੱਡੀ ਖਿਡਾਰੀ ਨੰਗਲੰਬੀਆਂ ਦੇ ਕੇਸ 'ਚ ਸੁੱਤੇ ਰਹੇ ਪਏ ਸੀ ਅੱਜ ਫੇਰ ਤੁਸੀਂ ਸੁੱਤੇ ਸੀ ਜੇ ਉਹ ਕੱਲ ਦਾ ਇੱਥੇ ਫਿਰਦਾ ਸੀ ਤੁਹਾਨੂੰ ਵੀ ਪਤਾ ਹੈ ਕਿ ਕੁਝ ਲੋਕ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਮੁੱਖ ਮੰਤਰੀ ਤੋਂ ਆਸ ਕੋਈ ਨਹੀਂ ਮੁੱਖ ਮੰਤਰੀ ਦਾ ਸ਼ਰਾਬੀ ਕਵਾਪੀ ਆ ਉਹਨੂੰ ਕੀ ਪਤਾ ਮੈਂ ਕਹਾਂ ਡੀਜੀਪੀ ਸਾਹਿਬ ਤੁਸੀਂ ਵਰਦੀ ਦੀ ਜ਼ਿੰਮੇਵਾਰੀ ਨਿਭਾਓ ਜੇ ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋ ਲੱਗ ਪਏ ਤੇ 84 ਤੇ ਅੱਜ ਦਾ ਫਿਰ ਫਰਕ ਕੀ ਰਹਿ ਗਿਆ 2024 ਦਾ ਔਰ ਵੱਡੀ ਗੱਲ ਕਿ ਜਿਹੜਾ ਬੰਦੇ ਨੇ ਅਟੈਕ ਕੀਤਾ ਜਿੱਦਾਂ ਸਾਰੀ ਇੰਟੈਲੀਜੈਂਸ ਇਨਪੁਟ ਹੈ ਇਹਦੇ ਬਾਰੇ ਇਹ ਕੋਈ ਲੁਗੀ ਚੁਪੀ ਗੱਲ ਤਾਂ ਹੈ ਨਹੀਂ ਔਰ ਪੁਲਿਸ ਕਿੱਥੇ ਸੁੁੱਤੀ ਪਈ ਸੀ ਲੋਕਲ ਪ੍ਰਸ਼ਾਸਨ ਇਥੇ ਕਿੱਥੇ ਸੁੱਤਾ ਪਿਆ ਸੀਗਾ ਇਹ ਤਾਂ ਮੈਂ ਤਨਵਾਦੀ ਆ ਉਹ ਸਿਕਿਉਰਿਟੀ ਅਫਸਰ ਦਾ ਜਸਬੀਰ ਸਿੰਘ ਦਾ ਜੀਨੇ ਮੌਕੇ ਤੇ ਹਿੰਮਤ ਉਖਾਈ ਜਸਬਾ ਵਿਖਾਇਆ ਜੋਸ਼ ਵਿਖਾਇਆ ਗੁਰੂ ਨੇ ਉਤੇ ਕਿਰਪਾ ਕੀਤੀ ਨਹੀਂ ਤਾਂ ਫੇਰ ਤਾਂ ਸਿੱਧਾ ਵੱਜਿਆ ਸੀ ਜੇ ਉਹ ਉਹ ਨਾ ਆਤ ਮਾਰਦਾ ਉਹ ਤਗੜਾ ਹੋ ਕੇ ਆਪ ਦੀ ਜਾਨ ਦੀ ਜ਼ੀਰੋ ਪਰਵਾਹ ਕਰਦਿਆਂ ਹੋਇਆ ਆਪਣੀ ਜਾਨ ਤੇ ਖੇਡਦੇ ਆਉਣੇ ਅੱਜ ਸਦਾਰਤ ਸੁਖਬੀਰ ਸਿੰਘ ਬਾਦਲ ਜੀ ਨੂੰ ਤੇ ਹੋਰ ਜਿਹੜੇ ਇੱਥੇ ਨਤਮਸਤਕ ਹੋਣ ਆਏ ਸਨ ਸ਼ਰਧਾਲੂ ਉਹਨਾਂ ਨੂੰ ਬਚਾਇਆ ਮੈਂ ਦਿਲ ਦੀਆਂ ਗਰਾਈਆਂ ਤੋਂ ਗੁਰੂ ਨਾਨਕ ਨਾਮ ਲੈਵਾ ਸੰਗਤ ਤੋਂ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਧਰਤੀ ਤੇ ਜਿੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਸਤੇ ਸੰਗਤ ਆਉਂਦੀ ਹੈ ਉਸ ਗੁਰੂ ਦੇ ਸਿੱਖ ਦਾ ਉਸ ਅਮਰਤ ਧਾਰੀ ਬੀਰਤਾ ਕੋਟਨ-ਕੋਟ ਧੰਨਵਾਦ ਕਰਦੇ ਆ ਜਿੱਥੇ ਉਹਦਾ ਧੰਨਵਾਦ ਕਰਦੇ ਆ ਮੈਂ ਪੁੱਛਣਾ ਚਾਹੁੰਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਇੱਥੇ ਕਈ ਐਸਪੀ ਸਾਹਿਬਾਨਾਂ ਦੀ ਡਿਊਟੀ ਲੱਗੀ ਔਰ ਇੱਕ ਐਸਪੀ ਸਾਹਿਬ ਤਾਂ ਉਹ ਨਹੀਂ ਜਿਨ੍ਹਾਂ ਨੂੰ ਨਰੈਣ ਸਿੰਘ ਚੋੜੇ ਦੇ ਏਰੀਏ 'ਚ ਆਉਂਦੇ ਨੇ ਉਹਨਾਂ ਵੀ ਇੱਥੇ ਸਨ ਉਹਨਾਂ ਨੂੰ ਨਰੈਣ ਸਿੰਘ ਚੋੜੇ ਦਾ ਪਤਾ ਨਹੀਂ ਜਿਹਦੇ ਬਾਰੇ ਤੁਸੀਂ ਆਪ ਕਹਿੰਦੇ ਹੋ ਉਹਦੇ ਆਈਐਸਆਈ ਨਾਲ ਲਿੰਕ ਲੈਂ। ਇਸ ਲਈ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ 'ਚ ਭਗਵੰਤ ਮਾਨ ਦਾ ਫੇਲੀਅਰ ਔਰ ਸ੍ਰੀ ਹਰਮੰਦਰ ਸਾਹਿਬ ਤੇ ਅੱਜ ਅਟੈਕ ਕਰਾਉਣ ਦਾ ਜਿਹੜੀ ਇਹ ਸਾਜ਼ਿਸ਼ ਅੱਜ ناکਾਮ ਹੋਈ ਹੈ ਕਿ ਤਰੀਕੇ ਦੀ ਉਹਦੇ ਬਾਰੇ ਬੜੇ ਗੰਭੀਰ ਸਵਾਲ ਉੱਠਦੇ ਇੱਕ ਜੈਡ ਪਲੱਸ ਪ੍ਰੋਟੈਕਟਿਵ ਸੇਵਾ ਤੇ ਬੈਠਿਆ ਹੋਵੇ ਔਰ ਕੱਲਾ ਉਹਨਾਂ ਦੀ ਗੱਲ ਨਹੀਂ ਜਿਹੜਾ ਆ ਕੇ ਸ਼੍ਰੀ ਦਰਬਾਰ ਸਾਹਿਬ ਤੇ ਹਿੰਮਤ ਰੱਖ ਰਿਹਾ ਗੋਲੀ ਚਲਾਉਣ ਦੀ ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਿਸਤਾਨੀ ਹੋ ਸਕਦਾ ਮੈਂ ਤੁਹਾਨੂੰ ਐਂਟੀ ਨੈਸ਼ਨਲ ਆਈਐਸਆਈ ਦਾ ਏਜੰਟ ਪਾਕਿਸਤਾਨ ਦਾ ਏਜੰਟ ਮੰਨਦਾ ਮਗਰ ਇਹ ਜੇ ਪਾਕਿਸਤਾਨ ਦੇ ਏਜੰਟ ਦੀ ਸੁੱਖੀ ਰੰਧਾਵੇ ਨਾਲ ਕੀ ਲਿਆਜ ਔਰ ਮੈਂ ਇਹ ਪਹਿਲਾ ਕੇਸ ਨਹੀਂ ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਇੱਕ ਸਿੱਖ ਫੋਰ ਜਸਟਿਸ ਦਾ ਹੈਗਾ ਅਮਤਾਰ ਸਿੰਘ ਪੰਨੂ ਉਹਦਾ ਭਰਾ ਜਿਹਦਾ ਨਾਮ ਹੈ ਬਲਵਿੰਦਰ ਸਿੰਘ ਸ਼ਾਇਦ ਬੰਬ ਕਹਿੰਦੇ ਉਹਨੂੰ ਉਹਨੂੰ ਵੀ ਚੇਅਰਮੈਨ ਬਣਾਇਆ ਸੀ ਔਰ ਉਹ ਵੀ ਸੁਖੀ ਰੰਡਾਵੇ ਤੇ ਤ੍ਰਿਪਤ ਰਜਿੰਦਰ ਬਾਜਵਾ ਦੋ ਵਜੀਰਾ ਨੂੰ ਉਹਦੀ ਸ਼ਹਿ ਮਿਲੀ ਹੋਈ ਆ ਉਹ ਫੋਟੋਆਂ ਵੀ ਮੈਂ ਸਾਂਝੀ ਪਹਿਲਾਂ ਵੀ ਕੀਤੀ ਸੀ ਵਿਧਾਨ ਸਭਾ 'ਚ ਵੀ ਮੈਂ ਰੌਲਾ ਪਾਇਆ ਸੀ ਮਗਰ ਇੰਟੈਲੀਜੈਂਸ ਕਿੱਥੇ ਆ ਜੀ ਪੰਜਾਬ ਦੀ ਇੰਟੈਲੀਜੈਂਸ ਕਿੱਥੇ ਆ ਕੱਲ ਵੀ ਅੱਜ ਵੀ ਕਹਿੰਦੇ ਇੱਕ ਹੋਰ ਸਿੰਘ ਵੀ ਫੜਿਆ ਇੱਕ ਹੋਰ ਬੰਦਾ ਜਿਹੜਾ ਪਿਸਤੌਲ ਲੈ ਕੇ ਤੁਰਿਆ ਫਿਰਦਾ ਸੀ ਕਮਾਲ ਹੋ ਗਈ ਮੇਰੇ ਵੀਰ ਜੇ ਗੁਰੂ ਦੇ ਦਰ ਤੇ ਔਰ ਇਹ ਪਹਿਲਾ ਇਨਸੀਡੈਂਟ ਨਹੀਂ ਇੱਥੇ ਯਾਦ ਹੋਊਗਾ ਉਹ ਇਨਸੀਡੈਂਟ ਵੀ ਜਦੋਂ ਸ੍ਰੀ ਦਰਬਾਰ ਸਾਹਿਬ ਤੇ ਇੱਕ ਬੰਦੇ ਨੇ ਛਾਲ ਮਾਰ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਵੈਰ ਦੀ ਇੰਟੈਲੀਜੈਂਸ ਸਰਕਾਰ ਸੁੱਤੀ ਪਈ ਆ ਔਰ ਇਹ ਜੇ ਲੋਕਾਂ ਨੂੰ ਸ਼ਹਿ ਦਿੱਤੀ ਜਾ ਰਹੀ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਹੋਵੇ ਪੰਜਾਬ ਮੁੜ ਕੌਲੇ ਦੌਰ ਤੇ ਜਾਵੇ ਹਿੰਦੂ ਸਿੱਖ ਏਕਤਾ ਨੂੰ ਢਾਹ ਲਾਈ ਜਾਵੇ ਔਰ ਬੜੇ ਅਫਸੋਸ ਦੀ ਗੱਲ ਹੈ ਕਿ ਇੱਥੇ ਹਰ ਤਰੀਕੇ ਦਾ ਫੇਲੀਅਰ ਹੋਇਆ ਹੈ ਚੀਫ ਮਿਨਿਸਟਰ ਆਮ ਆਦਮੀ ਪਾਰਟੀ ਇੰਡੀਆ ਆਲਾਈንስ ਦੀ ਮਿਲੀ ਭੁਗਤ ਤੌਰ ਫੇਲੀਅਰ ਸਾਹਮਣੇ ਆਇਆ ਔਰ ਇਹ ਗੁਰੂ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ ਜੋ ਗੁਰੂ ਸਾਹਿਬ ਨੇ ਆਜ ਹੀ ਆਪ ਹੀ ਇਲਾਜ ਪੈਜ ਰੱਖ ਲਈ ਆ ਮਗਰ ਮੈਂ ਅੱਜ ਪੁੱਛਣਾ ਚਾਹੁੰਨਾ ਕਿ ਜੇ ਕੋਈ ਗੁਰੂ ਦਾ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਆਪ ਦੀ ਝੋਲੀ ਸਾਰਾ ਕੁਝ ਪਵਾ ਕੇ ਜੇ ਗੁਰੂ ਘਰ ਦੀ ਸੇਵਾ ਵੀ ਨਹੀਂ ਕਰ ਸਕਦਾ ਅੱਜ ਦੇ